ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਜੁੜਿਆ ਹੈਗਾ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਲਗਾਤਾਰ ਜਿਹੜੀ ਬਹਿਸ ਚੱਲ ਰਹੀ ਆ ਕੋਰਟ ਦੇ ਵਿੱਚ, ਮਹੀਨੇ ਤੋਂ ਕਰੀਬਨ ਜਿਹੜਾ ਗਾ ਟਾਈਮ ਉੱਪਰ ਹੋ ਗਿਆ, ਜਿਹੜੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਨੂੰ ਲੈ ਕੇ, ਜਿਹੜੀ ਕਿ ਐਨ ਐਸ ਏ ਜਿਹੜੀ ਖਾਤਮਾ ਸਾਰੇ ਸਿੰਘਾਂ ਦੀ ਜਿਹੜੀ ਮਾਰਚ ਦੇ ਵਿੱਚ ਖਤਮ ਹੋ ਜਾਣੀ ਆ, ਉਸ ਨੂੰ ਲੈ ਕੇ ਜਿਹੜੀ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਬਹਿਸ ਚੱਲ ਰਹੀ ਆ, ਉਸ ਤੇ ਚੱਲਦਿਆਂ ਚੱਲਦਿਆਂ ਜਿਹੜਾ ਸਰਕਾਰ ਨੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਭਾਈ ਅਮ੍ਰਿਤਪਾਲ ਸਿੰਘ ਉੱਤੇ ਜਿਹੜਾ ਯੂ ਏ ਪੀ ਏ ਯੂਆਪਾ ਕਾਨੂੰਨ ਜਿਹੜਾ ਲਗਾ ਦਿੱਤਾ ਗਾ, ਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਜ਼ਮਾਨਤ ਨਾ ਹੋ ਸਕੇ। ਚੱਲ ਬਾਕੀ ਸਿੰਘਾਂ ਦੀ ਜਿਹੜੀ ਜ਼ਮਾਨਤ ਆ ਉਹ ਲਗਭਗ ਤੈਅ ਆ, ਉਹ ਹੋਊਗੀ, ਪਰ ਸਰਕਾਰ ਚਾਹੁੰਦੀ ਹੈ ਕਿ ਅਸੀਂ ਉਸ ਨੂੰ ਵੀ ਕਿਵੇਂ ਨਾ ਕਿਵੇਂ ਉਲਝਾਉਣਗੇ। ਜਿਹੜੇ ਕੇਸ ਇਕੱਲੇ ਭਾਈ ਅਮ੍ਰਿਤਪਾਲ ਸਿੰਘ ਤੇ ਨਹੀਂ ਕੀਤੇ, ਬਾਰਾਂ ਕੇਸ ਪਾਏ, ਉਹ ਨਾਲ ਦੇ ਸਾਥੀਆਂ ਤੇ ਵੀ ਬਾਰਾਂ ਕੇਸ ਨੇ ਜਿਹੜੇ ਰਜਿਸਟਰ ਹੋਏ ਨੇ, ਤੇ ਉਹ ਵੱਖ-ਵੱਖ ਘੇਰਨਗੇ ਤਾਂ ਹੈਗੇ, ਪਰ ਲੱਗਦਾ ਕਿ ਜ਼ਮਾਨਤ ਜਿਹੜੀ ਲਗਭਗ ਤੈਅ ਆ ਬਾਕੀ ਸਿੰਘਾਂ ਦੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਾਨੂੰਨ ਠੀਕ ਆ ਕਿ ਜਿਹੜੀ ਐਨ ਐਸ ਏ ਹੁੰਦੀ ਆ ਉਹ ਇੱਕ ਬੰਦੇ ਨੂੰ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਕਮਰੇ ਦੇ ਵਿੱਚ ਬੰਦ ਕਰਤਾ ਕਿ ਭਾਈ ਤੂੰ ਇੱਥੇ ਬੈਠਾ ਰਹਿ, ਤੈਨੂੰ ਖਾਣ ਪੀਣ ਤੈਨੂੰ ਤਾਂ ਸਭ ਕੁਛ ਆਊਗਾ, ਕਿ ਠੀਕ ਆ ਕਿ ਤੂੰ ਬਾਹਰ ਨਹੀਂ ਵਿਚਰ ਸਕਦਾ, ਜਾਣੀ ਕਿ ਆਪਣੇ ਪਰਿਵਾਰ ਤੋਂ ਦੂਰ ਕੀਤਾ ਜਾਂਦਾ। ਐਨ ਐਸ ਏ ਦਾ ਮਤਲਬ ਤਾਂ ਇੰਨੇ ਹੀ ਆ। ਤੇ ਦੂਸਰਾ ਕਿ ਜਿਹੜਾ ਯੂਆਪਾ ਕਾਨੂੰਨ ਲਗਾਉਣਾ, ਇਹ ਜਿਹੜਾ ਹੈਗਾ ਗਾ ਇਹ ਹੈਗਾ ਖਤਰਨਾਕ। ਇਹ ਚੀਜ਼ਾਂ ਨੇ ਖਤਰਨਾਕ, ਇਹ ਚੀਜ਼ਾਂ ਗਤੀਵਿਧੀ, ਅੱਤਵਾਦੀ ਗਤੀਵਿਧੀਆਂ ਨੂੰ ਜਿਹੜਾ ਕਿ ਬੰਦਾ ਬੜਾਵਾ ਦਿੰਦਾ ਗਾ ਜਾਂ ਉਹਨਾਂ ਦੇ ਵਿੱਚ ਸ਼ਾਮਲ ਹੁੰਦਾ ਗਾ ਜਾਂ ਉਹ ਖੁਦ ਆਪ ਚਲਾ ਰਿਹਾ ਗਾ, ਉਹਨਾਂ ਉੱਤੇ ਲੱਗਦਾ ਗਾ ਯੂਆਪਾ ਕਾਨੂੰਨ। ਹੁਣ ਇਸ ਤਹਿਤ ਦਾ ਹੁਣ ਜਿਹੜੇ ਪ- ਪੰਜਾਬ ਦੇ ਲੋਕ ਨੇ ਉਹ ਤਾਂ ਕਹਿ ਰਹੇ ਨੇ ਕਿ ਭਾਈ ਅਸੀਂ ਤਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਖਡੂਰ ਸਾਹਿਬ ਵਾਸੀਆਂ ਨੇ ਚਾਰ ਲੱਖ ਵੋਟਾਂ ਦੇ ਨਾਲ ਜਿਤਾਇਆ, ਜੇ ਸਾਡਾ ਉਹ ਕੁਛ ਲੱਗਦਾ ਸੀ ਜਾਂ ਸਾਨੂੰ ਲੱਗਦਾ ਸੀ ਕਿ ਸਾਡਾ ਨੌਜਵਾਨ ਪੀੜ੍ਹੀ ਬਚਾ ਸਕੂਗਾ, ਇਸ ਕਰਕੇ ਉਹਨੂੰ ਜਿਤਾਇਆ, ਤਾਂ ਹੀ ਚਾਰ ਲੱਖ ਵੋਟਾਂ ਪਈਆਂ। ਜੇ ਉਹ ਅੱਤਵਾਦੀ ਹੁੰਦਾ, ਅੱਤਵਾਦੀ ਨੂੰ ਚਾਰ ਲੱਖ ਕੋਈ ਵੋਟ ਪਾ ਦੂਗਾ? ਤੇ ਇਸ ਕਰਕੇ ਜਿਹੜਾ ਕਿ ਦੋ ਲੱਖ ਵੋਟਾਂ ਤੇ ਸਭ ਤੋਂ ਵੱਧ ਜਿੱਤਿਆ। ਅੱਜ ਉਹਦੀ ਬੀਜੇਪੀ ਜਿਹੜੀ ਆ ਉਹਦੀ ਮੈਂਬਰਸ਼ਿਪ ਰੱਦ ਕਰਾਉਣ ਦੇ ਲਈ ਹੁਣ ਤਰਲੋ ਮੱਛੀ ਹੋ ਰਹੀ ਆ। ਪਰ ਬੀਜੇਪੀ ਦਾ ਨਤੀਸ਼ ਕੁਮਾਰ ਦਾ ਜਿਹੜਾ ਇੱਕ ਧੜਾ ਗਾ, ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਕਹਿ ਰਿਹਾ ਕਿ ਭਾਈ ਉਹਨੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੂੰ ਚਿੱਠੀ ਲਿਖੀ ਆ ਸਤਪਾਲ ਸਿੰਘ ਗਿੱਲ ਨੇ, ਤੇ ਉਹ ਕਹਿੰਦੇ ਨੇ ਕਿ ਇਹਨਾਂ ਨੂੰ ਬੋਲਣ ਦਾ ਅਧਿਕਾਰ ਆ, ਇਹਨਾਂ ਨੂੰ ਜਿਹੜਾ ਕਿ ਲੋਕ ਸਭਾ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਆਉਣਾ ਚਾਹੀਦਾ ਤੇ ਬੋਲਣ ਦੇਣਾ ਚਾਹੀਦਾ ਗਾ।
ਤੇ ਇਹ ਜਿਹੜਾ ਤੁਸੀਂ ਲੋਕਤੰਤਰ ਦਾ ਜਿਹੜੀ ਸਰਕਾਰਾਂ ਆਪ ਘਾਣ ਕਰਦੀਆਂ ਨੇ, ਸੰਵਿਧਾਨ ਦਾ ਆਪ ਘਾਣ ਕਰਦੀਆਂ ਨੇ, ਇਹਦੇ ਉੱਤੇ ਤਾਂ ਸੁਪਰੀਮ ਕੋਰਟ ਬੋਲੀ ਨਹੀਂ। ਹੁਣ ਸੁਪਰੀਮ ਕੋਰਟ ਨੇ ਕੱਲ੍ਹ ਇੱਕ ਨਵਾਂ ਫੈਸਲਾ ਕਹਿ ਦਿੱਤਾ ਕਿ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਕੋਈ ਵੋਟਾਂ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਕਿ ਉਹ ਵੋਟਾਂ ਦੇ ਵਿੱਚ ਖੜ੍ਹੇ ਹੋ ਜਾਣ। ਇਹ ਹੁਣ ਫਰਮਾਨ ਨੇ ਜਿਹੜੇ ਇਸ ਦੇਸ਼ ਦੇ ਵਿੱਚ ਨਵੇਂ-ਨਵੇਂ ਕਾਨੂੰਨ ਜਿਹੜੇ ਇਹੋ ਜਿਹੇ ਬਣ ਰਹੇ ਨੇ। ਤੁਸੀਂ ਇਹ ਕੀ ਸੋਚਦੇ ਹੋ ਕਿ ਇਕੱਲੇ ਸਿੱਖਾਂ ਵਾਸਤੇ ਕਿ ਜਾਂ ਸਾਰਿਆਂ ਵਾਸਤੇ? ਕੀ ਤੁਹਾਡਾ ਮੰਨਣਾ ਗਾ ਕਿ ਪ੍ਰਗਿਆ ਠਾਕੁਰ ਸਾਧਵੀਆਂ ਵਰਗੀਆਂ ਜਦੋਂ ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਹੋਣ, ਉਦੋਂ ਤਾਂ ਇਹੋ ਜਿਹੀ ਚੀਜ਼ ਸੁਪਰੀਮ ਕੋਰਟ ਵੱਲੋਂ ਜਿਹੜੀ ਕਿ ਸਟੇਟਮੈਂਟ ਦਿੱਤੀ ਨਹੀਂ ਜਾਂਦੀ, ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਲੀ ਗੱਲ ਆਉਂਦੀ ਆ ਤੇ ਅੰਮ੍ਰਿਤਪਾਲ ਸਿੰਘ ਜਦੋਂ ਮੁੱਦਾ ਭੜਕਦਾ ਗਾ, ਸੁਪਰੀਮ ਕੋਰਟ ਹਾਈ ਕੋਰਟ ਤੱਕ ਜਾਂਦਾ ਗਾ, ਤਾਂ ਸੁਪਰੀਮ ਕੋਰਟ ਦੀ ਸਟੇਟਮੈਂਟ ਇਹ ਆ ਜਾਂਦੀ ਆ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੂੰ ਵਿਅਕਤੀ ਨੂੰ ਜਿਤਾਉਣਾ ਨਹੀਂ ਚਾਹੀਦਾ। ਜਾਂ ਤਾਂ ਇਹ ਕਾਨੂੰਨ ਪੱਕਾ ਲਾਗੂ ਕਰ ਦਿਓ ਭਾਈ ਸਾਰਿਆਂ ਦੇ ਲਈ ਇੱਕ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਕਾਨੂੰਨ ਜਾਂ ਸਰਕਾਰਾਂ ਜਿਹੜੀ ਇਹ ਪਾਸ ਕਰਨਗੀਆਂ। ਸਰਕਾਰਾਂ ਨੂੰ ਹਮੇਸ਼ਾ ਆਪਣੀਆਂ ਵੋਟ, ਰਾਜਨੀਤੀ ਦੇ ਜਿਹੜੀਆਂ ਵੋਟਾਂ ਨੇ ਹੁੰਦੀਆਂ, ਉਹ ਵੋਟ ਬੈਂਕ ਇਹਨਾਂ ਨੂੰ ਚਾਹੀਦਾ ਹੁੰਦਾ, ਉਹ ਵੇਖਦੀਆਂ ਨੇ। ਫਿਰ ਤਾਂ ਜਿਸ ਤਰ੍ਹਾਂ ਬੰਦੇ ਤੇ ਜਿਹਤੇ ਬਲਾਤਕਾਰ ਦਾ ਕੇਸ ਦਰਜ ਆ, ਕਾਤਲ ਦਾ ਕੇਸ ਦਰਜ ਆ, ਉਹੀ ਬੰਦਾ ਹਾਈ ਕੋਰਟ ਤੋਂ ਤੀਏ ਦਿਨ ਪਰੋਲ ਲੈ ਕੇ ਜਿਹੜਾ ਬਾਹਰ ਆ ਜਾਂਦਾ ਗਾ, ਕਿ ਉਹਨੂੰ ਅਧਿਕਾਰ ਆ? ਤੇ ਬਾਕੀ ਜਿਨ੍ਹਾਂ ਉੱਤੇ ਜਿਹੜੇ ਇਹੋ ਜਿਹੇ ਇਲਜ਼ਾਮ ਲੱਗੇ ਨੇ ਤਾਂ ਉਹ ਘੰਟਾ ਬਾਹਰ ਨਹੀਂ ਆ ਸਕਦੇ। ਆ ਸਰਸੇ ਵਾਲਾ ਗਾ, ਬਾਰਾਂ ਤੇਰਾਂ ਵਾਰੀ, ਮਤਲਬ ਹੋ ਸਕਦਾ ਇਹ ਤੋਂ ਵੱਧ ਵਾਰੀ ਬਾਹਰ ਆ ਗਿਆ ਹੋਵੇ, ਤੀਏ ਦਿਨ ਬਾਹਰ ਆ ਜਾਂਦਾ ਗਾ। ਕੀ ਇਹ 'ਤੇ ਕਾਨੂੰਨ ਲਾਗੂ ਨਹੀਂ ਹੁੰਦਾ ਗਾ? ਫਿਰ ਆ ਕੇ ਇਹ ਵੋਟਾਂ ਦੇ ਵਿੱਚ ਹੱਲਾਸ਼ੇਰੀ ਦਿੰਦਾ ਕਿ ਕਿਸ ਪਾਰਟੀ ਨੂੰ ਵੋਟਾਂ ਪਾਉਣੀਆਂ, ਆ ਕੇ ਆਪਦੇ ਸਮਾਗਮ ਕਰਦਾ ਗਾ, ਸਤਸੰਗ ਕਰਦਾ ਗਾ ਔਨਲਾਈਨ, ਫਿਰ ਉੱਥੇ ਭੀੜ ਜਮ੍ਹਾਂ ਹੁੰਦੀ ਆ ਵੇਖਣ, ਇਹਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਨੇ ਢੌਂਗੀ ਬਾਬੇ ਨੂੰ। ਕੀ ਇਹ ਇਹੋ ਜਿਹੀਆਂ ਚੀਜ਼ਾਂ ਤੇ ਸਾਰਿਆਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ? ਸਾਰਿਆਂ ਲਈ ਜਿਹੜਾ ਅਧਿਕਾਰ ਆ ਬਰਾਬਰ ਹੋਣਾ ਚਾਹੀਦਾ ਗਾ। ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਸਿੰਘ, ਤੇ ਉਹਨਾਂ ਦੇ ਲਈ ਤਾਂ ਜੇ ਉਹਨਾਂ ਦਾ ਕੋਈ ਪਰਿਵਾਰ ਦਾ ਜੀਅ ਮਰ ਜੇ, ਕੋਈ ਮਾਂ ਜਾਂ ਪਿਤਾ, ਉਹਨਾਂ ਦੇ ਲਈ ਅੱਧਾ ਘੰਟਾ ਜਾਂ ਘੰਟਾ ਉਹਨਾਂ ਨੂੰ ਪਰੋਲ ਦਿੱਤੀ ਜਾਂਦੀ ਆ ਹੱਥ ਕੜੀਆਂ ਲਾ ਕੇ। ਠੀਕ ਆ ਕਿ ਚਲੋ ਹੱਥ ਕੜੀਆਂ ਲਾਈਆਂ ਤੁਸੀਂ, ਪਰੋਲ ਤਾਂ ਘੱਟੋ ਘੱਟ ਦੋ ਜਾਂ ਚਾਰ ਘੰਟੇ ਦਿੱਤੇ ਦੇ ਦਿਓ। ਬੰਦਾ ਚੱਲ ਕੇ ਉਹ ਅੱਧੇ ਘੰਟੇ ਦੇ ਵਿੱਚ ਕੀ ਗੱਲਾਂ ਬਾਤਾਂ ਕਰ ਲੂਗਾ? ਤੇ ਜਿਹੜਾ ਬੰਦਾ ਐਡਾ ਕ੍ਰਿਮੀਨਲ ਆ, ਜਿਹੜੇ ਬੰਦੇ ਨੇ ਪਤਾ ਨਹੀਂ ਕੀ ਕੀ ਕੁਛ ਕੀਤਾ ਗਾ, ਅਠਾਈ ਪੁਆਇੰਟ ਕਿੰਨੇ ਇੱਕ ਸੌ ਅਠਾਈ ਪਤਾ ਦੋ ਸੌ ਜਣਾਂ ਨੂੰ ਬੰਸਕ ਕੀਤਾ ਗਾ ਸਾਧੂ, ਉਹਨਾਂ ਦਾ ਹਜੇ ਕੇਸ ਪੈਂਡਿੰਗ ਪਿਆ ਗਾ। ਹਰ ਜਿਹੜਾ ਰਣਜੀਤ ਸਿੰਘ ਵਾਲਾ ਛਤਰਪਤੀ ਵਾਲਾ ਕੇਸ ਆ ਜਿਹੜਾ ਹਜੇ ਉਹ ਪੈਂਡਿੰਗ ਪਿਆ ਗਾ, ਸੁਪਰੀਮ ਕੋਰਟ ਵਿੱਚ ਚਲਿਆ ਗਿਆ ਕੇਸ। ਪਰ ਫਿਰ ਵੀ ਜਿਹੜਾ ਬੰਦਾ ਉਹ ਬਾਹਰ ਆ ਰਿਹਾ ਗਾ, ਇਹਦੀ ਸਾਰੀ ਬੀਜੇਪੀ ਦੀ ਮਿਲੀ ਭੁਗਤ ਕਰਕੇ ਜਿਹੜਾ ਕਿ ਜਿਹੜੀ ਕੇਂਦਰ ਸਰਕਾਰ ਆ, ਮੈਨੂੰ ਲੱਗਦਾ ਕਿ ਉਹ ਅਦਾਲਤਾਂ ਨੂੰ ਖੁਦ ਚਲਾ ਰਹੀ ਆ। ਇਸ ਕਰਕੇ ਜਿਹੜਾ ਗਾ ਸਿੱਖਾਂ ਦੇ ਲਈ ਹਰ ਵਾਰ ਜਿਹੜਾ ਗਾ ਸਿੱਖਾਂ ਤੇ ਆ ਕੇ ਗਾਇ ਡਿੱਗਦੀ ਹੈ ਇਹ। ਹੁਣ ਭਾਈ ਅਮ੍ਰਿਤਪਾਲ ਸਿੰਘ ਵਾਲਾ ਮਾਮਲਾ ਕੋਈ ਬੜਾ ਵੱਡਾ ਨਹੀਂ ਸੀ ਕਿ ਜਿੱਡਾ ਸਰਕਾਰਾਂ ਨੇ ਬਣਾ ਦਿੱਤਾ। ਜੇ ਉਸ ਅਜਨਾਲਾ ਦੀ ਘਟਨਾ ਨੂੰ ਮੰਨਦੇ ਹਾਂ ਕਿ ਅਸੀਂ ਅਜਨਾਲਾ ਦੀ ਘਟਨਾ, ਚਲੋ ਹਰ ਇੱਕ ਬੰਦਾ ਆਪਣੇ ਆਪਣੇ ਪੱਖ ਤੋਂ ਦੇਖਦਾ, ਸਿੱਖ ਆਪਣੇ ਪੱਖ ਤੋਂ ਦੇਖੂਗਾ, ਹਰ ਇੱਕ ਬੰਦਾ ਦੂਸਰਾ ਵਿਰੋਧੀ ਆਪਣੇ ਪੱਖ ਤੋਂ ਦੇਖੂਗਾ, ਸਰਕਾਰਾਂ ਆਪਣੇ ਪੱਖ ਤੋਂ ਦੇਖਣਗੀਆਂ। ਵੱਧ ਤੋਂ ਵੱਧ ਉਹਦੇ ਜਿੰਨੇ ਬਣਦਾ ਸੀ ਤਿੰਨ ਸੌ ਸੱਤ ਜਾਂ ਛੱਬੀ ਲਾ ਲਓ, ਪੰਜ ਸੌ ਛੇ ਜਾਂ ਜਿੰਨਾ ਵੀ ਤੁਸੀਂ ਇਹ ਧਾਰਾਵਾਂ ਲਾਉਣੀਆਂ ਸੀ, ਅੱਜ ਨੂੰ ਜ਼ਮਾਨਤ 'ਤੇ ਆ ਕੇ ਕਿੱਦੇ ਦਾ ਜਿਹੜਾ ਘਰ ਵੀ ਹੁੰਦੇ ਤੇ ਪ੍ਰਚਾਰ ਕਰਦੇ। ਜੇ ਸਰਕਾਰਾਂ ਨੂੰ ਲੱਗਦਾ ਕਿ ਫੜਨਾ ਪਹਿਲਾਂ ਕਿ ਕਿੰਨਾ ਕੁ ਬੰਦੇ ਨੂੰ ਜਿਹਦੇ ਸਰਕਾਰ ਨੇ ਫੜਨਾ ਹੋਵੇ, ਚਾਹੇ ਉਹ ਕਿੱਥੋਂ ਮਰਜ਼ੀ ਹੋਵੇ, ਬੰਦੇ ਨੂੰ ਸਰਕਾਰ ਇੱਕ ਮਿੰਟ 'ਚ ਫੜ ਸਕਦੀ ਹੈ। ਪਰ ਠੀਕ ਹੈ ਕਿ ਸਰਕਾਰਾਂ ਨੇ ਜਿਹੜੀਆਂ ਉਹ ਆਪਣਾ ਵੀ ਟਾਈਮ ਟਪਾਉਂਦੀਆਂ ਨੇ, ਉਹ ਗਾਹਾਂ ਵੋਟਾਂ ਵੀ ਭਾਲਦੀਆਂ ਨੇ ਕਿ ਸਾਨੂੰ ਕਿਹੜੀ ਪਾਸੋਂ ਜ਼ਿਆਦਾ ਸਪੋਰਟ ਹੋ ਰਹੀ ਆ। ਸਿਰਫ ਵੋਟ ਬੈਂਕ ਨੇ ਜਿਹੜਾ ਕਿ ਭੱਠਾ ਬਿਠਾਇਆ ਹੋਇਆ ਗਾ ਇਸ ਦੇਸ਼ ਦਾ। ਇਸ ਕਰਕੇ ਜਿਹੜਾ ਹੈਗਾ ਇਹ ਸਾਰਾ ਕੁਛ ਇਸ ਦੇਸ਼ ਦੇ ਵਿੱਚ ਜੋ ਰਲਗੱਡ ਹੋ ਰਿਹਾ ਗਾ, ਜੋ ਸਿੱਖਾਂ ਦੇ ਨਿਆਂ ਨਹੀਂ ਹੋ ਰਿਹਾ ਤੇ ਦੂਜਿਆਂ ਨੂੰ ਜਿਹੜਾ ਜਿਹੜੇ ਸਿੱਖ ਵਿਰੋਧੀ ਨੇ ਜਾਂ ਵੱਧ ਗਿਣਤੀ ਵਾਲੇ ਲੋਕ ਨੇ ਉਹਨਾਂ ਲਈ ਕਾਨੂੰਨ ਹੋਰ ਆ, ਘੱਟ ਗਿਣਤੀ ਲਈ ਕਾਨੂੰਨ ਹੋਰ ਆ। ਇਹ ਜਿਹੜੇ ਦੋਹਰੇ ਮਾਪਦੰਡ ਨੇ ਇਹ ਅਪਣਾਏ ਜਾਂਦੇ ਨੇ ਇੱਥੇ। ਹੁਣ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੇ ਨਵੀਂ ਪਾਰਟੀ ਬਣਾ ਲਈ ਤੇ ਹੁਣ ਕਹਿੰਦੇ ਜੀ ਭਗਵੰਤ ਮਾਨ ਨੂੰ ਚਿੱਠੀ ਆ ਗਈ ਵੀ ਜਾਨ ਤੋਂ ਮਾਰਨ ਨੂੰ ਖਤਰਾ, ਤੇ ਉਹਦੇ ਉੱਪਰ ਜਿਹੜਾ ਕਹਿੰਦੇ ਆਪਣਾ ਨਾਂ ਅਮ੍ਰਿਤਪਾਲ ਸਿੰਘ ਦਾ ਲਿਖ ਦਿੱਤਾ। ਹੁਣ ਇਹਦੇ ਉੱਤੇ ਤੁਸੀਂ ਕਿਵੇਂ ਇਹਨੂੰ ਡਿਸਟਾਈਲ ਕਰੋਗੇ, ਕਿਵੇਂ ਇਹਨੂੰ ਕਬੂਲ ਕਰੋਗੇ ਕਿ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠਾ ਚਿੱਠੀ ਲਿਖ ਸਕਦਾ ਗਾ, ਜਾਂ ਵਿਰੋਧੀ ਨੇ ਜਾਂ ਕੋਈ ਏਜੰਸੀਆਂ ਨੇ ਜਾਂ ਕੋਈ ਹੋਰ ਬੰਦਾ ਗਾ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਇਹ ਕਹਿੰਦਾ ਗਾ ਕਿ ਤੇ ਅਜੇ ਜਵਾਬੀ ਲੱਗਿਆ ਗਿਆ ਤੇ ਹੋਰ ਵੀ ਕਾਨੂੰਨ ਲੱਗਣੇ ਚਾਹੀਦੇ ਨੇ, ਇਹ ਬਾਹਰ ਹੀ ਨਾ ਆਵੇ। ਇਹ ਲੋਕ ਜਾਣ ਬੁੱਝ ਕੇ ਜਿਹੜਾ ਗਏ ਉਹਨਾਂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਹਰਾਸਮੈਂਟ ਕਰ ਰਹੇ ਉਹਨਾਂ ਦੇ ਪਰਿਵਾਰ ਨੂੰ, ਤੇ ਉਹਨਾਂ ਤੇ ਜਿਹੜਾ ਕਿ ਆਪਾਂ ਇਹ ਕਹਿ ਦਈਏ ਕਿ ਇੱਕ ਉਸ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੇ ਨੇ। ਤੇ ਕਿਤੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਦੇ ਕੋਲੋਂ ਫਲਾਨੀ ਏਜੰਸੀਆਂ ਦੇ ਨਾਲ ਹੱਥ ਆ ਜੀ, ਉਹਦੇ ਅਕਾਊਂਟ ਦੇ ਵਿੱਚ ਇੰਨੇ ਰੁਪਈਏ ਆ ਗਏ, ਫਲਾਨਾ ਆ ਗਿਆ, ਧਮਕਾ ਆ ਗਿਆ। ਸਾਰਾ ਇੱਕ ਸ਼ਡਯੰਤਰ ਆ ਜਿਹੜਾ ਇਹ ਵਰਤਾਂਤ ਆ ਜਿਹੜੀਆਂ ਸਰਕਾਰਾਂ ਖੁਦ ਆਪ ਰਚਦੀਆਂ ਨੇ, ਆਪ ਸਾਰਾ ਕੁਝ ਕਰਦੀਆਂ ਤੇ ਕਰਾਉਂਦੀਆਂ ਨੇ, ਤੇ ਨਾ ਫਿਰ ਸਿੱਖਾਂ ਦਾ ਮੜਿਆ ਜਾਂਦਾ ਹੈਗਾ। ਤੇ ਇਸ ਵੀਡੀਓ ਵਿੱਚ ਤੁਸੀਂ ਕੀ ਦੇਖਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣਾ ਚਾਹੀਦਾ ਜਲਦੀ, ਜਾਂ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਤੱਕ ਜਿਹੜਾ ਸੀ ਐਮ ਦਾ ਚਿਹਰਾ ਲਾਉਂਦੇ ਹੈਗਾ, ਕਿ ਸਰਕਾਰ ਉਸ ਤੋਂ ਘਬਰਾਈ ਹੋਈ ਆ? ਸਰਕਾਰਾਂ ਕਿਉਂ ਡਰੀਆਂ ਨੇ? ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ ਜਾਂ ਫਿਰ ਵਿਰੋਧੀ ਪਾਰਟੀਆਂ ਨੇ। ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਕੁਝ ਆਪਾਂ ਕਹਦੇ ਕਾਂਗਰਸੀ, ਕੁਝ ਬੰਦੇ ਕਾਂਗਰਸੀ, ਕੁਝ ਬੰਦੇ ਜਿਹੜੇ ਸੀ ਐਮ ਜਦੋਂ ਚਰਨਜੀਤ ਚੰਨੀ ਹੁੰਦਾ ਸੀ ਉਹ ਵੀ ਹੱਕ 'ਚ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਤੇ ਸੁਖਪਾਲ ਸਿੰਘ ਖਹਿਰਾ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆ। ਕਿ ਜ਼ਰੂਰੀ ਨਹੀਂ ਕਿ ਸਾਰੇ ਪਾਰਟੀ ਵਿੱਚ ਸਾਰੇ ਬੰਦੇ ਮਾੜੇ ਹੁੰਦੇ ਆ। ਠੀਕ ਆ ਕਿ ਪਾਰਟੀ ਆਪੋ ਆਪਣੇ ਬਣੀਆਂ ਨੇ, ਹਰ ਇੱਕ ਬੰਦੇ ਦਾ ਅਧਿਕਾਰ ਆ ਬੋਲਣ ਦਾ, ਹਰ ਇੱਕ ਬੰਦੇ ਦੀ ਅੱਡ ਅੱਡ ਸੋਚ ਆ। ਜਿਹੜੇ ਬੰਦੇ ਨਾਲ ਆਪਦੇ ਨਾਲ ਹੋਈ ਹੋਵੇ ਨਾ, ਉਸ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਇਸ ਸਰਕਾਰ ਨੇ ਧੱਕਾ ਕੀਤਾ ਤੇ ਭਾਈ ਉਹਦੇ ਨਾਲ ਵੀ ਕੀ ਕਰ ਰਹੇ ਨੇ। ਕਿਉਂਕਿ ਆਪਾਂ ਸੁਖਪਾਲ ਸਿੰਘ ਖਹਿਰਾ ਦਾ ਦੇਖਿਆ ਗਾ ਕਿ ਜੀ ਪਹਿਲਾਂ ਵੀ ਉਸਨੇ ਬੜਾ ਜਿਹੜਾ ਕਿ ਕਈ ਮੁੰਡਿਆਂ ਤੇ ਜਿਹੜਾ ਯੂਆਪਾ ਲੱਗਿਆ ਹੋਇਆ ਸੀ, ਉਹਨਾਂ ਨੇ ਖੁਦ ਜਾ ਕੇ ਉਹਦੀ ਪੈਰਵਾਈ ਕਰਕੇ ਜਿਹੜਾ ਤੁੜਵਾਇਆ। ਇਹ ਇਹਨੂੰ ਚਾਹੇ ਤੁਸੀਂ ਜਿਸ ਮਰਜ਼ੀ ਪਾਸੇ ਸੋਚ ਲਓ, ਜਿਹੜੇ ਚੀਜ਼ਾਂ ਨੇ ਜਿਹੜੀਆਂ ਇਹ ਅਣਦੇਖੀਆਂ ਨਹੀਂ ਕੀਤੀਆਂ ਜਾ ਸਕਦੀਆਂ। ਜਿਹੜਾ ਬੰਦਾ ਚੰਗਾ ਕਰਦਾ ਉਹਦੀ ਸ਼ਲਾਘਾ ਕਰਨੀ ਚਾਹੀਦੀ ਆ, ਸਾਰਿਆਂ ਨੂੰ ਬਣਦੀ ਆ। ਇਹ ਨਾ ਦੇਖੇ ਕਿ ਉਹ ਕਾਂਗਰਸ 'ਚ ਆ, ਉਹ ਅਕਾਲੀਆਂ 'ਚ ਆ, ਉਹ ਫਲਾਨੇ 'ਚ ਆ, ਉਹ ਧਮਕੜੇ 'ਚ ਆ, ਤੇ ਉਸਦਾ ਜ਼ਰੂਰ ਜਿਹੜਾ ਕਿ ਉਹਦਾ ਸਵਾਗਤ ਕਰਨਾ ਚਾਹੀਦਾ ਉਸ ਬੰਦੇ ਦਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਤੁਸੀਂ ਘੱਟ ਲਿਖਦੇ ਹੋ, ਕਮੈਂਟ ਜ਼ਰੂਰ ਲਿਖਿਆ ਕਰੋ। ਜਿੰਨਾ ਤੱਕ ਤੁਸੀਂ ਆਪਣੇ ਸਮਾਰਥ ਲਈ ਆਪਣੇ ਕਮੈਂਟ ਨਹੀਂ ਲਿਖਦੇ, ਜਾਂ ਤੁਸੀਂ ਕਿਉਂ ਕਮੈਂਟਾਂ ਤੋਂ ਡਰਦੇ ਹੋ, ਪਤਾ ਨਹੀਂ ਕਾਹਤੋਂ ਨਹੀਂ। ਹੁਣ ਕਈ ਨੌਜਵਾਨ ਮਾਫ ਕਰਨਾ ਲਿਖਦੇ ਨੇ, ਕਈ ਨੌਜਵਾਨ ਜ਼ਰੂਰ ਕਮੈਂਟ ਲਿਖਦੇ ਨੇ, ਆਪਣਾ ਜਿਹੜਾ ਸੁਝਾਅ ਆ ਜ਼ਰੂਰ ਦਿੰਦੇ ਨੇ, ਜ਼ਰੂਰ ਉਹ ਕੀਮਤੀ ਆਪਣਾ ਸਮਾਂ ਕੱਢਦੇ ਨੇ। ਇਸ ਕਰਕੇ ਸਾਰੇ ਵੀਰਾਂ ਦਾ ਜਿੰਨੇ PUNJABI VIRSA TV ਨਾਲ ਜੁੜਦੇ ਹੋ ਤੁਸੀਂ, ਵੇਖਦੇ ਹੋ ਤੇ ਹੌਸਲਾ ਅਫਜ਼ਾਈ ਕਰਦੇ ਹੋ, ਕਿਉਂਕਿ ਜੇਕਰ ਤੁਸੀਂ ਜੁੜਦੇ ਹੋ, ਤੁਸੀਂ ਵੀਡੀਓ ਲਾਇਕ ਸ਼ੇਅਰ ਕਮੈਂਟ ਕਰਦੇ ਹੋ, ਤਾਂ ਹੀ ਸਾਡਾ ਬੋਲਣ ਦਾ ਇੱਥੇ ਹੱਕ ਆ, ਤਾਂ ਹੀ ਅਸੀਂ ਗੱਲ ਜਿਹੜੀ ਹੁੰਦੀ ਆ ਸਰਕਾਰਾਂ ਦੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਕੋਈ ਹੋਰ ਮੁੱਦੇ ਹੁੰਦੇ ਆ, ਤਾਂ ਹੀ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਆ। ਤੁਸੀਂ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ ਉਹਨੂੰ ਕਹਿ ਦਿਓ ਭਾਈ ਇਹ ਮਾੜਾ ਹੈਗਾ, ਜਿਹੜਾ ਚੰਗਾ ਲੱਗਦਾ ਉਹਦੇ ਚੰਗੇ ਉਹ ਕਰ ਦਿਓ। ਅਸੀਂ ਇਹ ਤਾਂ ਕਿਸੇ ਨੂੰ ਕੋਈ ਮਾੜਾ ਸ਼ਬਦ ਬੋਲਦੇ ਨਹੀਂ। ਤੇ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।